ਵੇ ਹੁਣ ਕੀ ਕਰ ਦਿੱਤਾ ਈ ਕੰਜਰਾ? ਹਲੇ ਹੋਰ ਮੈਂ ਰਸੋਈ ਸਾਫ਼ ਕਰਕੇ ਨਹਾ ਧੋ ਕੇ ਦੋ ਮਿੰਟ ਬੈਠੀ ਤੇ ਕਿਤੇ ਬਹਿ ਨਹੀਂ ਦਿੰਦੇ ਚੈਨ ਨਾਲ, ਫਿਰ ਮੈਨੂੰ ਮਰਨਾ ਪੈਣਾ ਰਸੋਈ 'ਚ ਜਾ ਕੇ ਗਰਮੀ 'ਚ। ਇਹਨਾਂ ਨੇ ਕੱਖ ਨਹੀਂ ਕਰਨਾ, ਹੁਕਮ ਚਲਾਉਣੇ ਆ ਹੈ। ਓੜ ਭੰਨ ਲਾਤੀ ਰਸੋਈ 'ਚ ਜਿਹੜੀ ਤੂੰ ਵੱਡਾ ਆਇਆ ਤੇ ਟੋਫੀ ਛਿੱਲੀ ਹਲੇ ਉਹ ਮਰਨੀ ਨਿਕਲਣੀ ਦਈ ਤੇ ਤੁਸੀਂ ਆਪਣੇ ਵਰਾਮ ਰੋਲਾ ਵਿੱਚ ਰਸੋਈ 'ਚ ਕਰ ਦਿੱਤਾ। ਕਦੀ ਭਾਂਡੇ ਸੁੱਟਦੇ, ਕਦੀ ਕੁਛ ਸੁੱਟਦੇ। ਹਾਏ ਵੇ ਮੈਂ ਡਿੱਗੀ ਤਿਲਕ ਕੇ, ਆਪੇ ਹੀ ਮੈਂ ਉੱਠੀ ਵੇ ਮੈਂ ਡਿੱਗੀ ਤਿਲਕ ਕੇ। ਹਾਏ ਇਹਨਾਂ ਕੰਜਰਾਂ ਨੂੰ ਮੈਂ ਕੀ ਭੰਨਣਾ, ਇਹਨਾਂ ਨੇ ਮੈਨੂੰ ਹੀ ਭੰਨ ਦਿੱਤਾ ਈ, ਵੇਲਣੇ ਤੇ ਮੇਰੇ ਆਪਣੇ ਵੱਜ ਗਏ ਆ। ਹੁਣ ਖਾ ਲਓ ਰੋਟੀਆਂ ਤੁਸੀਂ ਮੇਰੇ ਕੋਲ ਤਲੇ ਪਰੌਂਠੇ ਖਾਇਓ ਹੁਣ ਮੇਰੇ ਕੋਲ। ਖਾ ਲਓ ਹੁਣ ਪਰੌਂਠੇ ਮੇਰੇ ਕੋਲ ਤਲ ਤਲ ਕੇ, ਦਿੰਨੀ ਤੁਹਾਨੂੰ ਪਰੌਂਠੇ, ਕਦੀ ਆਹ ਬਣਾ ਦੇ ਕਦੀ ਉਹ ਬਣਾ ਦੋ।
ਮੈਂ ਕਿਹਾ ਨਹਾ ਲਈਏ।
ਨਾ ਮੇਰੇ ਨਾਲ ਨਹਾਉਣਾ ਵਾ ਤਾਂ ਤੁਸੀਂ ਆਹ ਬਾਥਰੂਮ ਹੈਗਾ, ਜਾ ਕੇ ਨਹਾਓ।
ਹਾਂ, ਟੂਟੀ 'ਚ ਪਾਣੀ ਆਉਣ ਡਿਆ ਵਾ।
ਪਾਣੀ ਆਉਣਾ, ਹੋਰ ਤੇਲ ਆਉਣਾ ਉਹਦੇ ਵਿੱਚ, ਜਾ ਕੇ ਤੇ ਨਹਾਓ।
ਅੱਛਾ, ਐ ਫਿਰ ਤੇਲ ਦੀ ਗੱਲ ਕਰਕੇ ਤੇ ਐ ਮੇਰਾ ਜੀ ਕਰਦਾ ਫਿਰ ਪਕੌੜੇ ਬਣਾ ਲਾ।
ਇੱਕ ਤੇ ਉਹਨੇ ਪਤਾ ਨੀ ਕੀ ਡੋਲ ਦਿੱਤਾ ਵਾ ਹੈ, ਉੱਤੋਂ ਮੈਂ ਤਿਲਕ ਗਈ ਆ, ਉਧਰੋਂ ਇਹ ਨਹਾ ਗਿਆ ਤੇ ਕਹਿੰਦੀ ਹੁਣ ਪਕੌੜੇ ਵੀ ਤਲ ਕੇ ਦੇ। ਹੁਣ ਦੱਸ ਨਵੀਂ ਨਵੀਂ ਫਰਮਾਇਸ਼ਾਂ ਕੱਢ ਦੇ, ਦੱਸ ਮੈਂ ਇਸ ਟੱਬਰ ਦਾ ਕੀ ਕਰਾਂ ਹੈ। ਜਨਾਨੀਆਂ ਕਰ ਬੋਟ ਆ, ਕਦੀ ਆਹ ਕਰਦੇ ਕਦੀ ਉਹ ਕਰਦੇ।
ਨਹੀਂ, ਹੁਣ ਤੇਰੇ ਕੋਲ ਪਕੌੜੇ ਨਾ ਮੰਗੀਏ ਅਸੀਂ, ਹੁਣ ਕੀ ਕਰੀਏ ਫਿਰ? ਨਾ ਮੰਗੀਏ ਤੇਰੇ ਕੋਲ ਪਕੌੜੇ?
ਨਾ ਜਦੋਂ ਤੁਹਾਡੇ ਕੋਲ ਇੱਕ ਸੂਟ ਮੰਗਿਆ ਸੀ ਉਦੋਂ ਤੁਹਾਡੇ ਕੋਲ ਲਿਆ ਕੇ ਦਿੱਤਾ ਨਹੀਂ ਗਿਆ ਹੈ। ਹੁਣ ਨਵੀਂ ਨਵੀਂ ਫਰਮਾਇਸ਼ਾਂ ਮੇਰੇ ਤੇ ਕਰਦੇ, ਆ ਵੀ ਕਰਦੇ ਉਹ ਵੀ ਕਰਦੇ,
ਨਹੀਂ, ਇਹ ਹੁਣ ਤੂੰ ਸੂਟ ਦਾ ਗੁੱਸਾ ਕੱਢਣ ਦੀ ਆ ਫਿਰ?
ਤੇ ਇਹੋ ਹੀ ਸਮਝ ਲਓ।
ਹੈਂ? ਉਹ ਜਾ ਕੰਮ ਕਰ, ਰਹਿਣ ਦੇ। ਤੈਨੂੰ ਹਜ਼ਾਰ ਪੰਦਰਾਂ ਸੌ ਰੁਪਈਏ ਦਾ ਤੇਰਾ ਸੂਟ ਹੋਣਾ, ਅਸੀਂ ਉਹ ਤੋਂ ਪੰਜਾਹ ਰੁਪਈਆਂ ਦੇ ਪਕੌੜੇ ਆਪੇ ਖਾ ਲਾਂਗੇ ਬਾਹਰੋਂ ਲੈ ਕੇ।
ਆਹੋ ਸੂਟ ਨਾ ਲਿਆ ਕੇ ਦਿਓ ਹੈ, ਬਾਹਰੋਂ ਗੰਦੇ ਮੰਦੇ ਤੇਲ ਵਾਲੇ ਪਕੌੜੇ ਖਾ ਲਿਓ। ਨਹੀਂ ਲਿਆ ਕੇ ਦੇਣਾ ਨਾ ਫਿਰ ਤੁਸੀਂ ਸੂਟ?
ਨਹੀਂ ਲੈ ਕੇ ਦੇਣਾ, ਜਾ।
ਕੋਈ ਨਹੀਂ ਕਰਦੀ ਫਿਰ ਮੈਂ ਹੀਲਾ ਕੱਢਦੀ ਫਿਰ ਮੈਂ ਦੇਸੀ ਏਟੀਐਮ।
ਦੇਸੀ ਏਟੀਐਮ ਕਿਹੜਾ ਆ ਗਿਆ ਤੇਰਾ ਨਵਾਂ ਹੀ?
ਕੋਈ ਨਹੀਂ,
ਏਟੀਐਮ ਹੁੰਦੇ ਬੈਂਕਾਂ ਦੇ, ਉਹਨਾਂ ਦੇ। ਦੇਸੀ ਦੇਸੀ ਬੈਂਕ ਕਿਹੜੀ ਆ? ਜਦੋਂ ਇਹ
ਬੁੱਢੀਆਂ ਦੀ ਬੈਂਕ ਆ ਤੇ ਬੁੱਢੀਆਂ ਕਾ ਕਾਰਡ ਹੁੰਦਾ ਹੀ ਆ, ਤੇ ਜਦੋਂ ਕਾਰਡ ਕੱਢ ਲਿਆ ਨਾ ਤੇ ਫਿਰ ਵੇਖੀ ਆਪੇ ਸੂਟ ਨਿਕਲਦੇ ਤੇ ਪੈਸੇ ਵੀ ਨਿਕਲ ਜਾਣੇ ਆਪੇ ਹੀ।
ਜਾ ਕੱਢ ਲਾ ਜਾ ਕੇ, ਜਾ ਲਿਆ ਵਿਖਾ ਮੈਨੂੰ ਕਿਹੜਾ ਕਾਰਡ ਆ ਤੇਰਾ।
ਚਲੋ ਫਿਰ ਮੈਂ ਲਿਆਉਣੀ ਹੁਣੇ, ਲਿਆਉਣੀ ਆ। ਆਹ ਵੇਖੋ ਮੇਰਾ ਏਟੀਐਮ, ਇੱਕ ਵਾਰੀ ਚਲਾਉਣਾ ਪੈਂਦਾ ਤੇ ਬਾਅਦ ਚ ਵਿਖਾਉਣਾ ਹੀ ਪੈਂਦਾ ਵਾ, ਤੇ ਫੇਰ ਨਿਕਲਦੇ ਕਿ ਸੂਟ ਤੇ ਸੂਟ ਤੇ ਪੈਸੇ ਤੇ ਪੈਸੇ। ਫੇਰ ਕਰਾਂ ਫਰਮਾਇਸ਼ਾਂ ਤੁਸੀਂ ਮੇਰੇ ਕੋਲ ਵੰਨ ਸਵੰਨੀਆਂ, ਤੁਹਾਨੂੰ ਮੈਂ ਖਵਾਵਾਂ ਵੱਡੇ ਪਕੌੜੇ ਕੱਢ ਕੇ। ਹੁਣ ਦਓਗੇ ਸੂਟ ਦੇ ਪੈਸੇ ਕਿ ਮੈਂ ਆਪਣੇ ਏਟੀਐਮ ਵਿੱਚ ਚਲਾਵਾਂ ਫਿਰ?
ਮੇਰੀ ਗੱਲ ਸੁਣ, ਤੂੰ ਐਂ ਕਰ, ਤੂੰ ਏਟੀਐਮ ਕਾਰਡ ਜਿਹੜਾ ਨਾ ਆਪਣਾ, ਇਹ ਆਪਣਾ ਰੱਖਿਆ ਉੱਥੇ, ਤੇ ਮੇਰੇ ਹਿਸਾਬ ਨਾਲ ਪਜਾਮੇ 'ਚ ਪਏ ਹੋਣੇ ਪੈਸੇ, ਤੇ ਜਾ ਕੇ ਤੇ ਆਪਣਾ ਸੂਟ ਲੈ ਆ।
ਹੂੰ ਹਾਂ, ਏਟੀਐਮ ਵਿਖਾਓ ਤੇ ਪੈਸੇ ਕਢਾਓ, ਏਟੀਐਮ ਵਿਖਾਓ ਤੇ ਪੈਸੇ ਕਢਾਓ, ਏਟੀਐਮ ਵਿਖਾਓ ਤੇ ਪੈਸੇ। ਜਿਹਦੇ ਨੱਚਣ ਟੱਪਣ ਵਾਲੀ ਵੀਡੀਓ ਆਉਂਦੀ ਨਾ, ਉਹਦੇ ਬਾਅਦ ਬੜੀ ਛੇਤੀ ਤੁਸੀਂ ਲਾਈਕ ਕਰਦੇ ਤੇ ਵੀਡੀਓ ਨੂੰ ਉਹ ਕੀ ਕਰਦੇ ਹੁੰਦੇ, ਸਬਸਕ੍ਰਾਈਬ ਕਰਦੇ ਹੁੰਦੇ ਜੇ ਹੈ। ਮੈਂ ਬਣਾਉਣੀ ਪੰਜਾਬੀ 'ਚ ਵੀਡੀਓ ਬਣਾਉਣੀ ਆ ਤੇ ਪੰਜਾਬੀ ਵਿਰਸੇ ਨੂੰ ਆਪਾਂ ਅੱਗੇ ਤੋਰਨਾ ਵਾ ਹੈ, ਤੇ ਇਸ ਕਰਕੇ ਮੇਰੀ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਰੂਰ। ਹੁਣ ਮੈਂ ਵੇਖਦੀ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਕਿ ਨਹੀਂ ਆਉਣਾ। ਸਾਰੀਆਂ ਮੇਰੀਆਂ ਵੀਰਾਂ ਭੈਣਾਂ ਨੂੰ ਇਹ ਫਰਮਾਇਸ਼ ਹੱਥ ਜੋੜ ਕੇ, ਤੇ ਪੰਜਾਬੀ ਤੇ ਤੁਸੀਂ ਜਰੂਰ ਸਪੋਰਟ ਕਰਿਆ ਕਰੋ। ਪੰਜਾਬੀ ਵਿਰਸੇ ਨੂੰ ਆਪਾਂ ਅੱਗੇ ਤਿੱਕਰ ਲੈ ਕੇ ਜਾਣਾ ਵਾ। ਤੇ ਮੇਰੀ ਸਪੋਰਟ ਤੁਸੀਂ ਜ਼ਰੂਰ ਕਰਨੀ ਪੰਜਾਬ ਭਰਾਵੋ, ਭੈਣੋ, ਪੰਜਾਬੀਓ। ਹੁਣ ਤੁਸੀਂ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮੇਰੀ ਸਪੋਰਟ ਤੁਸੀਂ ਜ਼ਰੂਰ ਕਰਨੀ ਜੇ। ਧੰਨਵਾਦ ਤੁਹਾਡਾ।